ਹਾਂਜੀ ਮੰਝਪੁਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਮੈਂ ਪੱਤਰਕਾਰ ਜਗਸੀਰ ਸੰਧੂ ਬੋਲਦਾ ਜੀ nirpakh post ਤੋਂ।
ਹਾਂਜੀ ਭਾਜੀ।
ਮੰਝ ਸਾਹਿਬ, ਅੱਜ ਇੱਕ ਖਬਰ ਆ ਰਹੀ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਾਈ ਕੋਰਟ ਦੇ ਵਿੱਚ ਰਿਵੀਜ਼ਨ ਪਟੀਸ਼ਨ ਦਾਇਰ ਕਰਕੇ ਜਿਹੜਾ ਡੇਰਾ ਸਰਸਾ ਦਾ ਮੁਖੀ ਆ ਗੁਰਮੀਤ ਰਾਮ ਰਹੀਮ, ਉਹਦੇ ਖਿਲਾਫ ਦੋ ਹਜ਼ਾਰ ਸੱਤ 'ਚ ਜਿਹੜਾ ਬਠਿੰਡਾ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ, ਠੇਸ ਪਹੁੰਚਾਉਣ ਦਾ ਕੇਸ ਦਰਜ ਹੋਇਆ ਸੀ, ਵੀ ਉਹਦੇ 'ਚ ਐਫ ਆਈ ਆਰ ਦਰਜ ਕੀਤੀ ਜਾਵੇ, ਮੰਗ ਕੀਤੀ ਹੈਗੀ। ਸੋ ਇਹ
ਨਹੀਂ ਨਹੀਂ, ਐਫ ਆਈ ਆਰ ਦਰਜ ਕਰਨ ਦੀ ਨਹੀਂ ਉਹਨਾਂ ਨੇ ਕੀਤੀ, ਉਹਨਾਂ ਨੇ ਇਹ ਕੀਤੀ ਆ ਵੀ ਉਹਦੀ ਜਿਹੜਾ ਕੇਸ ਖਾਰਜ ਕੀਤਾ ਸੀਗਾ ਸੈਸ਼ਨ ਕੋਰਟ ਨੇ, ਤੇਜ ਤੇਜਵਿੰਦਰ ਸਿੰਘ ਜੱਜ ਨੇ, ਸੈਸ਼ਨ ਜੱਜ ਵੱਲੋਂ ਆ ਸਮਨਿੰਗ ਨੂੰ ਨਹੀਂ ਉਹ ਸਮਨਾਂ ਨੂੰ ਵੀ ਰੱਦ ਕੀਤਾ ਸੀ ਤੇ ਐਫ ਆਈ ਆਰ ਵੀ ਉਹਨੇ ਕੈਂਸਲ ਕਰਤੀ ਸੀਗੀ।
ਜੀ ਹਾਂਜੀ, ਸੈਸ਼ਨ ਜੱਜ ਵੱਲੋਂ ਜਿਹੜੇ ਸੰਮਣ ਸੰਮਣਾਂ ਨੂੰ ਹੁਕਮ ਰੱਦ ਰੱਦ ਕਰਨ ਦੀ ਚੁਣੌਤੀ ਦਿੱਤੀ ਸੀ। ਹਾਂਜੀ ਜੀ ਜੀ।
ਸੋ ਉਹਦੇ ਵਿੱਚ ਤਾਂ ਆਲਰੇਡੀ ਅਸੀਂ ਗਏ ਹੋਏ ਆ ਹਾਈ ਕੋਰਟ ਦੇ ਵਿੱਚ, ਤੇ ਉਹਦੇ 'ਚ ਐਸ ਜੀ ਪੀ ਸੀ ਨੇ ਰਿਵੀਜ਼ਨ ਪਟੀਸ਼ਨ ਵੀ ਪਾਈ ਆ ਇੱਕ।
ਜੀ ਜੀ।
ਅਜੇ ਤਾਂ ਉਹਨਾਂ ਦੀ ਰਿਵੀਜ਼ਨ ਪਟੀਸ਼ਨ 'ਚ ਨੋਟਿਸ ਨਹੀਂ ਹੋਇਆ ਜੀ, ਦਸ ਸਾਲ ਦੀ ਡਿਲੇ ਆ ਉਹਨਾਂ ਦੀ।
ਹਾਂਜੀ, ਤੁਸੀਂ ਦੋ ਹਜ਼ਾਰ ਪੰਜ ਦੇ ਵਿੱਚ ਹੀ ਚਲੇ ਗਏ ਸੀ, ਤੁਸੀਂ ਤਾਂ ਉਹਨੂੰ ਚੁਣੌਤੀ ਦਿੱਤੀ ਸੀ ਦੋ ਹਜ਼ਾਰ ਪੰਦਰਾਂ 'ਚ, ਸੌਰੀ, ਹਾਂ ਪੰਦਰਾਂ 'ਚ।
ਹਾਂ, ਨਹੀਂ ਪੰਦਰਾਂ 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 'ਚ ਚਲੇ ਗਏ ਸੀਗੇ ਅਸੀਂ, ਮੇਰੇ ਵੱਲੋਂ ਦੋ ਹਜ਼ਾਰ ਪੰਦਰਾਂ 'ਚ ਗਏ ਜੀ।
ਹਾਂਜੀ ਜੀ।
ਉਸ ਤੋਂ ਬਾਅਦ ਸੋਲਾਂ ਜਾਂ ਸਤਾਰਾਂ 'ਚ ਜਿਹੜਾ ਐਫ ਆਈ ਆਰ ਦਾ ਜਿਹੜਾ ਸੀਗਾ ਆਪਣਾ ਮੁਦਈ ਰਜਿੰਦਰ ਸਿੱਧੂ, ਉਹ ਵੀ ਚਲਾ ਗਿਆ ਸੀ।
ਹਾਂਜੀ,
ਉਹਨੇ ਇੱਕੀ 'ਚ ਵਾਪਸ ਲੈ ਲਈ, ਉਹਨੇ ਤੇਈ 'ਚ ਫੇਰ ਫਾਈਲ ਕਰਤੀ। ਹੁਣ ਐਸ ਜੀ ਪੀ ਸੀ ਵੀ ਵਿੱਚ ਉਹਨੇ ਰਿਵੀਜ਼ਨ ਫਾਈਲ ਕੀਤੀ ਆ। ਅਜੇ ਰਿਵੀਜ਼ਨ ਦੀ ਡਿਲੇ ਦਸ ਸਾਲ ਦੀ ਕੰਡੋਨ ਕਰਨ ਦੇ ਵਿੱਚ ਨੋਟਿਸ ਹੋਇਆ, ਅਜੇ ਉਹ ਮੇਨ ਦੇ ਵਿੱਚ ਉਹਨਾਂ ਦਾ ਕੁਛ ਨਹੀਂ ਹੋਇਆ।
ਜੀ।
ਇਹ ਤਾਂ ਤੁਸੀਂ ਦੇਖੋ, ਇਹ ਹੁਣ ਦਸਾਂ ਸਾਲਾਂ ਬਾਅਦ ਇਹਨਾਂ ਨੂੰ ਯਾਦ ਆ ਗਿਆ। ਜੇ ਉਦੋਂ ਹੀ ਐਸ ਜੀ ਪੀ ਸੀ ਆਪਣੀ ਅਕਾਲੀ ਦਲ ਬਾਦਲ ਦੀ ਸਰਕਾਰ ਦੇ ਖਿਲਾਫ ਖੜੀ ਹੁੰਦੀ ਤਾਂ ਸ਼ਾਇਦ ਸਰਸੇ ਵਾਲੇ ਬਾਬੇ ਨੂੰ ਇਸ ਕੇਸ ਦੇ ਵਿੱਚ ਸਜ਼ਾ ਵੀ ਹੋ ਜਾਂਦੀ।
ਜੀ।
ਉਦੋਂ ਕੈਂਸਲੇਸ਼ਨ ਫਾਈਲ ਕੀਤੀ, ਸਾਨੂੰ ਪਤਾ ਲੱਗ ਗਿਆ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀ ਜਿਹੜਾ ਰਜਿੰਦਰ ਸਿੱਧੂ ਆ, ਇਹਦੀ ਕੋਈ ਮਿਲੀ ਭੁਗਤ ਬਾਦਲਾਂ ਦਾ ਹੀ, ਕਿਉਂਕਿ ਉਹ ਕੌਂਸਲਰ ਸੀ ਉਦੋਂ ਤੇ ਬਾਦਲ ਦਲ ਦਾ ਹੀ ਸੀਗਾ, ਵੀ ਇਹ ਕੋਈ ਅੰਦਰ ਖਿਚੜੀ ਪੱਕ ਰਹੀ ਹੈ, ਕੇਸ ਕੈਂਸਲ ਕਰਾ ਸਕਦੇ ਆ।
ਜੀ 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 ਜੀ।
ਸੋ ਉਦੋਂ ਮੈਂ ਤੇ ਬਾਬਾ ਹਰਦੀਪ ਸਿੰਘ ਮਹਾਰਾਜ ਬਤੌਰ ਪ੍ਰਾਈਵੇਟ ਕੰਪਲੇਂਟ ਅਸੀਂ ਫਾਈਲ ਕੀਤੀ ਸੀ। ਐਡਵੋਕੇਟ ਨਵਕਿਰਨ ਸਿੰਘ ਸਾਡੇ ਵਕੀਲ ਸੀ ਉੱਥੇ ਬਠਿੰਡੇ, ਤੇ ਉਹਦੇ ਵਿੱਚ ਫਿਰ ਉਹਨਾਂ ਨੇ ਪੁਲਿਸ ਤੋਂ ਰਿਪੋਰਟ ਮੰਗੀ।
ਜੀ। ਜੀ।
ਪੁਲਿਸ ਨੇ ਕੈਂਸਲੇਸ਼ਨ ਲੈਣ ਦੀ ਇੱਕ ਐਫੀਡੈਵਿਟ ਲੱਗਿਆ ਉਹਦਾ ਰਜਿੰਦਰ ਸਿੱਧੂ ਦਾ, ਜਿਹੜਾ ਕਿ ਰਜਿੰਦਰ ਸਿੰਘ ਸਿੱਧੂ ਇੰਟਰਵਿਊਆਂ ਦੇ ਵਿੱਚ ਕਹਿ ਵੀ ਚੁੱਕਿਆ ਮੈਨੂੰ ਬਾਦਲ ਨੇ ਕੋਠੀ ਸੱਦਿਆ ਸੀ, ਡੀ ਆਈ ਜੀ ਨੇ ਕਿਹਾ ਸੀ, ਇਹ ਕਿਹਾ ਸੀ।
ਜੀ, ਜੀ।
ਤਾਂ ਉਹਦਾ ਐਫੀਡੈਵਿਟ ਲੈ ਕੇ ਉਹਨਾਂ ਨੇ ਤੇ ਕੈਂਸਲੇਸ਼ਨ ਫਾਈਲ ਕਰਤੀ ਸੀ। ਪਰ ਕੈਂਸਲੇਸ਼ਨ ਫਾਈਲ ਹੋਣ ਦੇ ਬਾਵਜੂਦ ਉਹ ਜਿਹੜੀ ਕੇਸ ਸੀਗਾ, ਉਹਦੇ ਨਾਲ ਜਿਹੜੀਆਂ ਗਵਾਹੀਆਂ ਸੀਗੀਆਂ ਉਹ ਸਫੀਸ਼ੀਐਂਟ ਐਵੀਡੈਂਸ ਸੀਗਾ, ਕਿਉਂਕਿ ਸੈਂਕਸ਼ਨ ਸੀਗੀ ਦੋ ਸੌ ਪਚਾਨਵੇਂ ਦੀ, ਤਾਂ ਕੋਰਟ ਨੇ ਕੋਗਨੀਜੈਂਸ ਲੈ ਕੇ ਤੇ ਸੰਮਨ ਕਰਤੇ ਸੀਗੇ।
ਜੀ। ਜੀ।
ਸੋ ਉਹਨੂੰ ਸੰਮਨ ਹੋਏ, ਫਿਰ ਉਹ ਸੈਸ਼ਨ 'ਚ ਗਿਆ ਸਾਧ, ਫਿਰ ਉੱਥੋਂ ਉਹਨੂੰ ਸੰਮਨ ਰਹਿ ਗਏ, ਫਿਰ ਹਾਈ ਕੋਰਟ ਗਿਆ, ਹਾਈ ਕੋਰਟ ਨੇ ਟੈਕਨੀਕਲ ਗਰਾਊਂਡ ਤੇ ਥੱਲੇ ਭੇਜੀ, ਫਿਰ ਰਮਨ ਕੁਮਾਰ ਜੱਜ ਨੇ ਉਹਨੇ ਸੀਜੀਐਮ ਨੇ ਸੰਮਨ ਕਰਤੇ। ਫਿਰ ਤੇਜਵਿੰਦਰ ਜੱਜ ਜਿਹੜਾ ਸੈਸ਼ਨ ਜੱਜ ਸੀ, ਜਿਹਦੇ ਉੱਤੇ ਇਲਜ਼ਾਮ ਲੱਗੇ ਸੀ ਭ੍ਰਿਸ਼ਟਾਚਾਰ ਦੇ ਕਿ ਬਾਬੇ ਤੋਂ ਪੈਸੇ ਲੈ ਕੇ ਉਸ ਸੈਸ਼ਨ ਜੱਜ ਨੇ ਬਾਬੇ ਦਾ ਜਿਹੜਾ ਖਿਲਾਫ ਕੇਸ ਖਾਰਜ ਕੀਤਾ ਸੀ।
ਜੀ ਜੀ
ਚਲੋ ਉਹ ਉਹ ਗੱਲਾਂ ਦੇ ਹੁਣ ਕੋਈ ਹੁੰਦਾ ਨਹੀਂ। ਅਸੀਂ ਫਿਰ ਹਾਈ ਕੋਰਟ ਦੇ ਵਿੱਚ ਗਏ ਹੋਏ ਆ, ਉਹਦੇ ਵਿੱਚ ਤੇ ਐਸਜੀਪੀਸੀ ਹੁਣ ਅੱਜ ਸਰਦਾਰ ਨਵਕਿਰਨ ਸਿੰਘ ਮੇਰੇ ਵੱਲੋਂ ਉੱਥੇ ਵਕੀਲ ਹੈਗੇ ਆ। ਉਦੋਂ ਮੈਂ ਇਸ ਤਰ੍ਹਾਂ ਪ੍ਰੈਕਟਿਸਿੰਗ ਲਾਇਰ ਨਹੀਂ ਸੀਗਾ ਤੇ ਹੁਣ ਤਾਂ ਮੈਂ ਆਪਣੀ ਵੱਖਰੀ ਪ੍ਰੈਕਟਿਸ ਕਰਦਾ, ਪਰ ਹਾਈ ਕੋਰਟ ਉਸ ਕੇਸ ਦੇ ਜਿਹੜੇ ਵਕੀਲ ਆ ਸਰਦਾਰ ਨਵਕਿਰਨ ਸਿੰਘ ਆ, ਉਹਨਾਂ ਨੇ ਦੱਸਿਆ ਕਿ ਐਸਜੀਪੀਸੀ ਵੱਲੋਂ ਪੂਰਨ ਸਿੰਘ ਹੁੰਦਲ ਸੀਨੀਅਰ ਵਕੀਲ ਜਿਹੜੇ ਉਹਨਾਂ ਨੇ ਰਿਵੀਜ਼ਨ ਫਾਈਲ ਕੀਤੀ ਸੀ।
ਜੀ, ਜੀ ਜੀ ਜੀ।
ਤੇ ਉਹਦੇ ਵਿੱਚ ਹੁਣ ਐਸਜੀਪੀਸੀ ਕੋਲ ਤਾਂ ਹੋਰ ਵੀ ਬਹੁਤ ਕੰਮ ਕਰਨ ਨੂੰ ਹੈਗਾ, ਪਰ ਐਸਜੀਪੀਸੀ ਇਸ ਗੱਲ ਤੇ ਕੰਮ ਕਰ ਰਹੀ ਆ ਵੀ ਕਿਸੇ ਤਰ੍ਹਾਂ ਜਿਹੜਾ ਪਿਛਲੇ ਦਸ ਸਾਲ ਦੀ ਸਰਕਾਰ ਦੇ ਦੌਰਾਨ ਇਹਨਾਂ ਨੇ ਪੰਥ ਦੀ ਬੇੜੀਆਂ 'ਚ ਵੱਟੇ ਪਾਏ ਆ, ਵੀ ਸ਼ਾਇਦ ਕੋਈ ਨਾ ਕੋਈ ਵੱਟੇ ਕੱਢ ਕੇ ਅਸੀਂ ਭਾਰ ਹੌਲਾ ਕਰ ਲਈਏ, ਉਹਦੇ ਤਹਿਤ ਜਿਹੜੀ ਇਹਨਾਂ ਨੇ ਇਹ ਰਿਵੀਜ਼ਨ ਫਾਈਲ ਕੀਤੀ ਆ ਤੇ ਇਹਨਾਂ ਦੀ ਡਿਲੇ ਕੰਡੋਨ ਹੋਊਗੀ, ਫੇਰ ਮੇਨ ਕੇਸ ਦੇ ਵਿੱਚ ਇਹ ਆਰਗੂ ਕਰ ਸਕਣਗੇ।
ਨਹੀਂ ਇਹ ਜੀ
ਤੇ ਅੱਜ ਸਰਦਾਰ ਨਵਕਿਰਨ ਸਿੰਘ ਉਹਨਾਂ ਦੇ ਦੱਸਣ ਮੁਤਾਬਕ ਬਾਬੇ ਸਰਸੇ ਵਾਲਾ ਜਿਹੜਾ ਡੇਰੇ ਦੇ ਵਕੀਲ ਨੇ ਵੀ ਉਹਦੇ ਕੋਲੋਂ ਲਈ ਸੀਗੀ ਤੇ ਅਲਜਨਮੈਂਟ ਦੀ ਵੀ ਸਾਨੂੰ ਤਰੀਕ ਦਿਓ ਜੀ, ਤੇ ਇਹਨਾਂ ਨੇ ਤਾਂ ਲੈਣੀ ਹੋਈ ਸੀ, ਇਹਨਾਂ ਦੀ ਅਜੇ ਮੇਨ ਕੇਸ 'ਚ ਲੱਗਾ ਹੀ ਨਹੀਂ।
ਜੀ ਜੀ ਜੀ
ਸੋ ਉਹਦੇ ਨਵਕਿਰਨ ਸਿੰਘ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਜੱਜ ਸਾਹਿਬ ਨੂੰ ਦੱਸਿਆ ਵੀ ਜਾਣਬੁੱਝ ਕੇ ਕਦੀ ਕੋਈ ਇੱਕ ਨਾ ਦੂਜੀ ਵਜ੍ਹਾ ਕਰਕੇ ਡਿਲੇ ਹੁੰਦੀ ਆ, ਇਹਦੀ ਬਹਿਸ ਸੁਣੋ। ਤੇ ਉਹ ਜੇ ਡਿਟੇਲ ਆਰਡਰ ਤਾਂ ਨਹੀਂ ਆਇਆ, ਸੱਤ ਨਵੰਬਰ ਤਰੀਕ ਪਈ ਆ ਜੀ ਉੱਥੇ ਬਹਿਸ ਵਾਸਤੇ।
ਜੀ
ਤੇ ਜਿਹੜੀ ਐਸਜੀਪੀਸੀ ਨੇ ਰਿਵੀਜ਼ਨ ਫਾਈਲ ਕੀਤੀ ਆ ਉਹਦੀ ਸੱਤ ਨਵੰਬਰ ਪਈ ਆ ਤਰੀਕ ਉਹਨਾਂ ਦੀ ਡਿਲੇ ਦੀ, ਵੀ ਜਿਹੜੀ ਦਸ ਸਾਲ ਦੀ ਡਿਲੇ ਆ ਇਹਨਾਂ ਦੀ ਰਿਵੀਜ਼ਨ ਫਾਈਲ ਕਰਨ 'ਚ, ਉਹਦੇ ਕੰਡੋਨ ਹੋਣੇ ਚਾਹੀਦੇ, ਦਿਨ ਤਾਂ ਨਹੀਂ ਹੋਣੇ ਚਾਹੀਦੇ।
ਜੀ ਕਿੱਥੇ ਕਿ ਦਸ ਸਾਲ ਕਿੱਥੇ ਸੁੱਤੇ ਰਹੇ, ਹਾਈ ਕੋਰਟ ਨੇ ਪੁੱਛਿਆ।
ਦਸ ਸਾਲ ਦੇਖੋ ਹੁਣ ਉਹਦੇ ਵਿੱਚ ਇਹੀ ਆ, ਪਤਾ ਹੀ ਆ ਜੀ ਆਪਾਂ ਨੂੰ, ਪਹਿ ਉਦੋਂ ਉਦੋਂ ਐਸਜੀਪੀਸੀ ਨੇ ਕੋਈ ਨਹੀਂ, ਮੈਂ ਤਾਂ ਕਈ ਕੇਸਾਂ ਦੇ ਵਿੱਚ ਬਤੌਰ ਮਦਈ ਕੀਤਾ। ਇੱਥੇ ਲੁਧਿਆਣੇ ਸਾਹਨੇਵਾਲ ਇੱਕ ਬੇਅਦਬੀ ਹੋਈ ਸੀ, ਉਦੋਂ ਮੱਕੜ ਪ੍ਰਧਾਨ ਸੀ ਐਸਜੀਪੀਸੀ ਦਾ, ਮਹਿਰੂਮ ਹੋਣ ਉਹ ਚਲਾ ਗਿਆ।
ਜੀ।
ਤੇ ਉਹਦੇ ਇੱਥੇ ਅਦਾਲਤ ਦੇ ਵਿੱਚ ਜਦੋਂ ਜੱਜ ਵਧੀਆ ਸੀ, ਉਹਨੇ ਚਾਰਜ ਲਾਤਾ ਬਿਨਾਂ ਸੈਂਕਸ਼ਨ ਤੋਂ, ਤਾਂ ਫਿਰ ਮਦਈ ਪੱਖ ਤੋਂ ਉਹਦੇ 'ਚ ਗਵਾਹੀਆਂ ਹੋਈਆਂ।
ਜੀ।
ਫਿਰ ਲਾਸਟ ਤੇ ਅਦਾਲਤ ਵੱਲੋਂ ਕਿਹਾ ਗਿਆ ਵੀ ਮੰਝਪੁਰ ਸਾਹਿਬ ਇਹ ਤਾਂ ਸੈਂਕਸ਼ਨ ਹੈ ਨਹੀਂ, ਮੈਂ ਤਾਂ ਸਜ਼ਾ ਕਰ ਹੀ ਨਹੀਂ ਸਕਦਾ।
ਜੀ ਜੀ
ਅਸੀਂ ਕਿਹਾ ਜੀ ਸਾਨੂੰ ਸਮਾਂ ਦਿਓ ਵੀ ਕੋਈ ਹੈਗੇ ਆ।
ਹੂੰ ਹੂੰ
ਫਿਰ ਕਿਸੇ ਬੰਦੇ ਜਿਹੜੇ ਪੈਰਵਾਈ ਕਰਨ ਵਾਲੇ ਸੀ ਹੋਰ, ਉਹਨਾਂ ਬੰਦਿਆਂ ਨੂੰ ਕਿਹਾ ਵੀ ਮੱਕੜ ਲੁਧਿਆਣੇ ਹੈਗਾ, ਉਹਨੂੰ ਪਹੁੰਚ ਕਰੋ ਵੀ ਭਾਈ ਆਪਣੇ ਸੁਖਬੀਰ ਬਾਦਲ ਨੂੰ ਕਹੋ, ਉਹੀ ਹੋਮ ਮਿਨਿਸਟਰ ਆ, ਵੀ ਹੋਮ ਮਿਨਿਸਟਰੀ ਨੇ ਸੈਂਕਸ਼ਨ ਦੇਣੀ ਆ, ਉਹ ਦਿਓ, ਇਹਨੂੰ ਸਜ਼ਾ ਕਰਾਈਏ।
ਜੀ
ਸਜ਼ਾ ਤਾਂ ਫਿਰ ਵੀ ਤਿੰਨ ਸਾਲ ਹੀ ਹੋਣੀ ਸੀ।
ਜੀ।
ਉਹ ਦੋ ਚਾਰ ਮਹੀਨੇ ਅਸੀਂ ਤਰੀਕਾਂ ਰਿਕੁਐਸਟ ਕਰ ਕਰਕੇ ਲੈਂਦੇ ਰਹੇ, ਪਰ ਅੰਤ ਜਦੋਂ ਨਾ ਹੋ ਗਈ ਤਾਂ ਫੇਰ ਜੱਜ ਸਾਹਿਬ ਕਹਿੰਦੇ ਮੈਂ ਸਜ਼ਾ ਨਹੀਂ ਕਰ ਸਕਦਾ ਦੋ ਸੌ ਪਚਾਨਵੇਂ ਏ 'ਚ। ਤਾਂ ਦੋ ਸੌ ਪਚਾਨਵੇਂ ਦੇ ਵਿੱਚ ਜਿਹੜੀ ਦੋ ਸਾਲ ਦੀ ਸਜ਼ਾ ਜਿਹੜੀ ਸਾਹਨੇਵਾਲ ਬੇਅਦਬੀ ਹੋਈ ਸੀ, ਜਿਹਦੇ 'ਚ ਭਾਈ ਮਨਦੀਪ ਸਿੰਘ ਕੁੱਬੇ ਨੇ ਉਹ ਬੰਦੇ ਨੂੰ ਗੋਲੀ ਮਾਰੀ ਸੀ ਹਵਾਲਾਤ 'ਚ ਜਾ ਕੇ, ਉਹਨੂੰ ਤਿੰਨ ਸੌ ਸੱਤ 'ਚ ਸਜ਼ਾ ਹੋਈ ਸੀ। ਤੇ ਦੋ ਸੌ ਪਚਾਨਵੇਂ ਦੇ ਵਿੱਚ ਉਹ ਜਿਹੜਾ ਪ੍ਰਵਾਸੀ ਸੀ ਉਹਨੂੰ ਸਜ਼ਾ ਹੋਈ ਸੀ।
ਜੀ ਜੀ।
ਸੋ ਇਹ ਤਾਂ ਸੈਂਕਸ਼ਨ ਹੁਣ ਵਾਲੀ ਸਰਕਾਰ ਦਾ ਵੀ ਇਹੀ ਹਾਲ ਆ ਜੀ, ਹੁਣ ਸੈਂਕਸ਼ਨ ਇਹ ਵੀ ਨਹੀਂ ਦੇ ਰਹੇ, ਕਿਉਂਕਿ ਅਸਲ 'ਚ ਤਾਂ ਬਿਊਰੋਕਰੇਟਸ ਤੇ ਟੈਕਨੋਕਰੇਟਸ ਹੀ ਚਲਾਉਂਦੇ ਆ।
ਜੀ ਜੀ।
ਇਹ ਮੰਤਰੀ ਸੰਤਰੀ ਤਾਂ ਬਸ ਗੱਡੀ ਵਾਲੀਆਂ ਝੰਡੀ ਵਾਲੀਆਂ ਕਾਰਾਂ ਝੂਟਣ ਤੇ ਹੁੰਦੇ ਆ, ਭਾਵੇਂ ਉਹ ਕੈਪਟਨ ਹੋਵੇ ਤੇ ਭਾਵੇਂ ਹੋਵੇ ਬਾਦਲ ਰਿਹਾ ਤੇ ਭਾਵੇਂ ਹੁਣ ਭਗਵੰਤ ਮਾਨ ਆ। ਇਹਨਾਂ ਨੂੰ ਕੌਮ ਦੀਆਂ ਭਾਵਨਾਵਾਂ ਨਾਲ ਕੋਈ ਲੈਣਾ ਦੇਣਾ ਨਹੀਂ, ਜਿਵੇਂ ਨਚਾਈ ਜਾਂਦੇ ਆ ਬਿਊਰੋਕਰੇਟਸ ਤੇ ਖਾਸ ਤੌਰ ਤੇ ਜਿਹੜੀ ਪੁਲਿਸ ਲੌਬੀ ਆ ਉਹ ਇਹਦੇ ਵਿੱਚ ਜ਼ਿਆਦਾ, ਸੁਮੇਧ ਸੈਣੀ ਵਰਗੇ ਬੰਦੇ ਜਾਂ ਦਿਨਕਰ ਗੁਪਤੇ ਵਰਗੇ, ਸੁਰੇਸ਼ ਅਰੋੜਾ, ਜਿਹੜੇ ਸਿੱਖ ਜੁਝਾਰੂਆਂ ਦੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਆਪ ਵੀ ਰਹੇ ਆ, ਤੇ ਹੋਰ ਇਹਨਾਂ ਵਰਗੇ ਖੱਟੜੇ ਵਰਗੇ ਬੰਦੇ ਜਿਹੜੇ ਯਾਨੀ ਕਿ ਨੌਜਵਾਨਾਂ ਤੇ ਤਸ਼ੱਦਦ ਦੇ ਲਈ ਜਾਣੇ ਜਾਂਦੇ ਆ।
ਜੀ ਜੀ। ਜੀ। ਜੀ ਜੀ। ਜੀ।
ਸੋ ਇਹਨਾਂ ਨੇ ਕਿਸੇ ਤਣ ਪੱਤਣ ਲੱਗਣ ਹੀ ਨਹੀਂ ਦਿੱਤੇ। ਇਹ ਕੇਸ ਸਿਰਫ ਥੱਲੇ ਪੈਰਵਾਈ ਸਦਕਾ ਜਿੱਥੇ ਕੋਈ ਖੜਾ ਰਿਹਾ ਮੁਦਈ ਤੇ ਉਹ ਕੇਸ ਚੱਲ ਗਏ, ਨਹੀਂ ਤੇ ਅਦਰਵਾਈਜ਼ ਇਹ ਕਿਸੇ ਨਹੀਂ ਕੰਡੇ ਬੰਨੇ ਲੱਗਣ ਦਿੱਤੇ, ਨਾ ਨਾ ਲੱਗਣ ਦੇਣੇ ਆ।
ਇਹਦੇ 'ਚ ਇਹਦੇ 'ਚ ਮੰਝਪੁਰ ਸਾਹਿਬ, ਜਿਵੇਂ ਤੁਸੀਂ ਹੁਣ ਕਹਿ ਰਹੇ ਹੋ ਵੀ ਨੌ ਸਾਲ ਬਾਅਦ ਇਹ ਉਹ ਬੇੜੀਆਂ 'ਚ ਪਾਏ ਹੋਏ ਵੱਟੇ ਆ, ਵੱਟੇ ਕੱਢਣ ਦੀ ਕੋਸ਼ਿਸ਼ ਕਰ ਰਹੇ ਜਾਂ ਇਹਦੇ ਨਾਲ ਹੋਰ ਵੱਟੇ ਭਰੇ ਜਾਣਗੇ ਹੁਣ? ਕਿਉਂਕਿ ਉਧਰੋਂ ਤਾਂ ਉਧਰੋਂ ਤਾਂ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਤਨਖਾਹੀਆ ਕਰਾਰ ਦਿੱਤਾ ਵਾ, ਉਧਰੋਂ ਹੁਣ ਜਦੋਂ ਹਾਈ ਕੋਰਟ ਹੀ ਕਹਿ ਰਹੀ ਹੈ ਵੀ ਦਸ ਸਾਲ ਤੁਸੀਂ ਕਿੱਥੇ ਰਹੇ ਭਾਈ ਸ਼੍ਰੋਮਣੀ ਕਮੇਟੀ ਨੂੰ, ਤੇ ਉਧਰੋਂ ਉਹ ਰਜਿੰਦਰ ਸਿੰਘ ਆ ਜਿਹੜਾ ਕੇਸ ਵਾਪਸ ਲੈਣ ਵਾਲਾ, ਉਹ ਅਕਾਲੀ ਦਲ ਬਾਦਲ ਦਾ ਬੰਦਾ, ਔਰ ਉਹਦੀਆਂ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਆਈਆਂ ਉਦੋਂ ਵੀ ਮੈਨੂੰ ਉਹਨਾਂ ਨੇ ਕਹਿਤਾ ਮੈਂ ਤਾਂ ਤਾਂ ਹੋ ਗਿਆ ਜੀ ਵਾਪਸ ਲੈ ਲਿਆ, ਤੇ ਇਹ ਗੱਲਾਂ ਹੁਣ ਸਾਹਮਣੇ ਆਉਣਗੀਆਂ ਤੇ ਇਹ ਤਾਂ ਮੈਨੂੰ ਲੱਗਦਾ ਵੀ ਬੇੜੀਆਂ 'ਚ ਹੋਰ ਵੱਟੇ ਨਹੀਂ ਪੈ ਜਾਣਗੇ।
ਦੇਖੋ ਇਹ ਤਾਂ ਇਹ ਹਾਂ ਇਹ ਹਾਂ ਹਾਂ ਉਹ ਤਾਂ ਦੇਖੋ ਇਹ ਤਾਂ ਉਹ ਕਹਿ ਰਹੇ ਨੇ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਜਦੋਂ ਇਹਨਾਂ ਦਾ ਅੰਤ, ਅੰਤ ਸਮਾਂ ਆਇਆ ਹੋਇਆ ਬਾਦਲ ਦਲ ਦਾ, ਤਾਂ ਫਿਰ ਅਕਾਲੀ ਦਲ ਦਾ ਤਾਂ ਨਹੀਂ ਆਉਣਾ ਚਾਹੀਦਾ ਸੀ, ਪਰ ਇਹ ਬਾਦਲ ਦਲ ਦਾ ਅੰਤ ਸਮਾਂ ਹੈਗਾ।
ਜੀ
ਇਹ ਜਿੰਨਾ ਯਤਨ ਕਰਨਗੇ ਓਨਾ ਹੀ ਇਹ ਹੋਰ ਧੱਸਦੇ ਜਾਣਗੇ, ਕਿਉਂਕਿ ਇਹ ਗੁਰੂ ਦੇ ਨਾਲ ਇਹਨਾਂ ਨੇ ਜਾਣੀ ਕਿ ਬੇਅਦਬੀ ਜਿਹੜੀ ਆ ਉਹਦੇ ਵਿੱਚ ਦੋਸ਼ੀਆਂ ਨੂੰ ਸਰਪ੍ਰਸਤੀ ਦਿੱਤੀ ਆ ਤੇ ਦੋਸ਼ੀਆਂ ਨੂੰ ਬਚਾਇਆ, ਤੇ ਹੁਣ ਇਹ ਦਰਸਾਉਣਾ ਚਾਹੁੰਦੇ ਵੀ ਸਾਨੂੰ ਬੜਾ ਗੁਰੂ ਦੇ ਨਾਲ ਪ੍ਰੇਮ ਆ। ਸੋ ਇਹ ਆਪੇ ਹੀ ਗੁਰੂ ਗ੍ਰੰਥ ਤੇ ਗੁਰੂ ਪੰਥ ਨੇ ਇਹਨਾਂ ਦਾ ਜਿਹੜਾ ਲੇਖਾ ਕਰਨਾ, ਤੇ ਇਹਨਾਂ ਦਾ ਲੇਖਾ ਇੱਦਾਂ ਅਦਾਲਤਾਂ ਦੇ ਵਿੱਚ ਵੀ ਜਿਹੜਾ ਹੋਣਾ। ਸੋ ਜਿਹੜਾ ਸਾਡਾ ਕੇਸ ਹੀ ਖੜਾ ਹੈ ਜੀ, ਉਹ ਸੱਤ ਨਵੰਬਰ ਨੂੰ ਉਹਦੇ ਤੇ ਬਹਿਸ ਹੋਊਗੀ।
ਜੀ।
ਉਹ ਟੈਕਨੀਕਲ ਗਰਾਊਂਡਸ ਦੇ ਉੱਤੇ ਅਸੀਂ ਸਟਰੋਂਗ ਆ ਉਹਦੇ ਉੱਤੇ, ਕਿਉਂਕਿ ਮੋਰ ਦੈਨ ਸਫੀਸ਼ੀਐਂਟ ਐਵੀਡੈਂਸ ਹੈਗਾ, ਸੈਂਕਸ਼ਨ ਹੈਗੀ ਆ, ਤਾਂ ਉਹ ਕੇਸ ਉਹਦੇ ਖਿਲਾਫ, ਸਾਧ ਦੇ ਖਿਲਾਫ ਚੱਲੂਗਾ, ਭਾਵੇਂ ਉਹ 'ਚ ਸਜ਼ਾ ਨਿਗੂਣੀ ਹੋਈ ਆ, ਤਿੰਨ ਸਾਲ ਤੋਂ ਵੱਧ ਸਜ਼ਾ ਹੈ ਨਹੀਂ ਗੀ।
ਜੀ ਜੀ। ਜੀ ਜੀ। ਜੀ ਜੀ।
ਤੇ ਉਹ ਇਹਨਾਂ ਨੂੰ ਕਰਨਾ ਚਾਹੀਦਾ, ਜਿਹੜੇ ਕਰਨ ਵਾਲੇ ਕੰਮ ਸੀ ਉਹਦੇ 'ਚ ਦਸ ਸਾਲ ਉਮਰ ਕੈਦ ਸਜ਼ਾ ਦੇ ਦਾਅਵੇ ਕਰਦੇ ਰਹੇ। ਅੱਜ ਤੱਕ ਵੀ ਕਿਸੇ ਕੈਪਟਨ ਨੇ ਵੀ ਕਿਹਾ ਮੈਂ ਇੰਨੀ ਸਜ਼ਾ ਕਰਾਤੀ। ਹੁਣ ਤਾਂ ਨਵੇਂ ਐਕਟ ਵੀ ਬਣ ਗਏ ਆ, ਪਿਛਲੇ ਕਰਾਏ ਹੋਏ ਨੋਟੀਫਿਕੇਸ਼ਨ ਤਾਂ ਆਟੋਮੈਟਿਕਲੀ ਖਤਮ ਹੋ ਚੁੱਕੀ ਆ, ਜਿਹੜੇ ਇਹਨਾਂ ਨੇ ਕਿਹਾ ਸੀ ਸਾਡੀ ਸਟੇਟ ਅਮੈਂਡਮੈਂਟ ਪੈਂਡਿੰਗ ਆ, ਉਹ ਖਤਮ ਹੋ ਗਈ।
ਜੀ। ਜੀ ਜੀ
ਹੁਣ ਵੀ ਜਿਹੜੀ ਆ ਨਵੀਂ ਧਾਰਾ ਦੇ ਮੁਤਾਬਕ ਤੇ ਪੁਰਾਣੀ ਧਾਰਾ ਦੇ ਮੁਤਾਬਕ ਤਿੰਨ ਸਾਲ ਤੋਂ ਵੱਧ ਸਜ਼ਾ ਹੀ ਹੈ ਨਹੀਂ ਗੀ ਇਹਨਾਂ ਕੇਸਾਂ ਦੇ ਵਿੱਚ। ਮੈਂ ਸਪੈਸੀਫਿਕ ਕਰਦੇ ਹਾਂ, ਹੁਣ ਕੁੱਤੇ ਦੇ ਡਾਂਗ ਮਾਰੇ ਦੀ ਪੰਜ ਸਾਲ ਸਜ਼ਾ ਹੈਗੀ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਸਜ਼ਾ ਤਿੰਨ ਸਾਲ ਹੀ ਆ।
ਹੂੰ ਜੀ।
ਜਿਹੜੇ ਉਹਦੇ 'ਚ ਵਾਧਾ ਹੋ ਗਿਆ ਹੋਇਆ, ਕੁੱਤੇ ਦੇ ਡਾਂਗ ਮਾਰੋ ਜੇ ਤੁਸੀਂ ਲੱਤ ਵੱਢਦੇ ਹੋ ਉਹਦੀ, ਉਹਦੇ 'ਚ ਪੰਜ ਸਾਲ ਦੀ ਸਜ਼ਾ ਨਵੇਂ ਐਕਟ ਮੁਤਾਬਕ ਹੋ ਗਈ ਹੋਈ ਹੈ।
ਬੜੇ ਬੜਾ
ਤੇ ਕਿਸੇ ਧਰਮ ਦੀਆਂ ਭਾਵਨਾਵਾਂ ਨੂੰ ਬੇਅਦਬੀ ਕਰਨੀ ਕਿਸੇ ਦੇ ਵੀ ਆ, ਕੁਰਾਨ, ਗੀਤਾ, ਗੁਰੂ ਗ੍ਰੰਥ ਸਾਹਿਬ, ਉਹਦੀ ਤਿੰਨ ਸਾਲ ਦੀ ਸਜ਼ਾ ਹੈ।
ਜੀ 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 ਜੀ
ਇਹੀ ਇੱਥੇ ਹੈ ਕਦਰ ਗੁਰੂ ਦੀ, ਭਾਵੇਂ ਕੋਈ ਸਰਕਾਰਾਂ ਹੋਣ, ਭਾਵੇਂ ਮੋਦੀ ਦੀ ਸਰਕਾਰ ਆ ਤੇ ਭਾਵੇਂ ਇੱਥੇ ਲੋਕਲ ਸਰਕਾਰਾਂ।
ਜੀ।
ਹਾਂਜੀ, ਬਾਕੀ ਇਹ ਵੀ ਅਦਾਲਤਾਂ ਦੇ ਵਿੱਚੋਂ ਵੀ ਇਨਸਾਫ ਇਸ ਤਰ੍ਹਾਂ ਹੀ ਚੱਲ ਰਿਹਾ, ਹੁਣ ਥੋੜ੍ਹਾ ਘੱਟ ਗਿਆ ਪੱਧਰ, ਪਰ ਜਿਹੜੀ ਜਿਹੜੀ ਸਾਡੀ ਜ਼ਿੰਮੇਵਾਰੀ ਲੱਗੀ ਹੈ ਲੜਾਈ ਉਹ ਲੜ ਰਹੇ ਆ ਪਿਛਲੇ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ। ਇਹ ਕੇਸ ਤੋਂ ਪਹਿਲਾਂ ਥੱਲੇ, ਫਿਰ ਸੈਸ਼ਨ ਦੇ, ਫਿਰ ਹਾਈ ਕੋਰਟ।
ਜੀ ਜੀ
ਹਾਈ ਕੋਰਟ ਵੀ ਬਹੁਤ ਸਾਰੇ ਜੱਜ ਵੀ ਆਪਣੇ ਆਪ ਨੂੰ ਪਿਛਾਂਹ ਖਿੱਚਦੇ ਰਹੇ ਵੀ ਅਸੀਂ ਇਹ ਕੇਸ ਨਹੀਂ ਸੁਣਨਾ ਹੈਗਾ।
ਜੀ
ਪਿਛਲੀਆਂ ਦੋ ਤਰੀਕਾਂ ਤੋਂ ਪਹਿਲਾਂ ਇੱਕ ਜੱਜ ਸੀ ਹਾਈ ਕੋਰਟ, ਉਹਨੇ ਕਹਿ ਤਾ ਮੈਂ ਨਹੀਂ ਸੁਣਨਾ, ਮੈਂ ਆਪਣੇ ਆਪ ਨੂੰ ਵੱਖ ਕਰ ਲਿਆ, ਫਿਰ ਤਾਂ ਉਹਦੇ ਕਰਕੇ ਵੀ ਤੇ ਤਰੀਕ ਜਿਹੜੀ ਆ ਪੈ ਜਾਂਦੀ ਹੈ।
ਜੀ ਜੀ
ਹਾਂਜੀ, ਇਹਨਾਂ ਦਾ ਠੀਕ ਹੈ ਜੀ, ਆ ਗਏ ਆ ਇਹ, ਕੋਈ ਗੱਲ ਨਹੀਂ।
ਜੀ ਜੀ
ਉਹ ਵਕੀਲ ਤਾਂ ਸਾਡੇ ਸੀਨੀਅਰ ਹੀ ਆ ਪੂਰਨ ਸਿੰਘ ਹੁੰਦਲ, ਪਰ ਉਹਦੇ ਪਿੱਛੇ ਜਿਹੜੀ ਐਸ ਜੀ ਪੀ ਸੀ ਦੀ ਇੰਟੈਂਸ਼ਨ ਹੋ ਸਕਦਾ ਅਕਾਲੀ ਬੀਜੇਪੀ ਦਾ ਕੋਈ ਗੱਠਜੋੜ ਹੋ ਗਿਆ, ਉਹ ਕਹਿ ਦੇਣਗੇ ਠੀਕ ਹੈ ਜੀ ਹੋ ਗਿਆ, ਹੁਣ ਛੱਡੋ ਖਹਿੜਾ, ਸਦਭਾਵਨਾ ਦੇ ਵਾਸਤੇ ਯਾਨੀ ਕਿ ਇਹ ਹੁਣ ਕੇਸ ਨਾ ਚੱਲੇ। ਇਹਨਾਂ ਦਾ ਕੀ ਪਤਾ ਅੱਜ ਆਹ ਕਹਿ ਰਹੇ ਆ, ਕੱਲ੍ਹ ਅੱਜ ਅੱਜ ਠੀਕ ਆ ਜਾਂ ਕੱਲ੍ਹ ਠੀਕ ਸੀਗੇ ਜਾਂ ਕੱਲ੍ਹ ਠੀਕ ਹੋਣਗੇ।
ਜੀ ਜੀ
ਸੋ ਇਹਨਾਂ ਦਾ ਇਹ 'ਤੇ ਸਾਨੂੰ ਕੋਈ ਵਿਸ਼ਵਾਸ ਨਹੀਂ, ਅਸੀਂ ਆਪਣੇ ਸਟੈਂਡ 'ਤੇ ਖੜ੍ਹੇ ਹਾਂ ਅਤੇ ਉਹਨੂੰ ਪੈਰਵਾਈ ਕਰਕੇ ਜੋ ਵੀ ਕਾਨੂੰਨਨ ਹੋਈ ਉਹਦੀ ਚਾਰਾਜੋਈ ਚੱਲ ਰਹੀ ਹੈ।
ਜੀ। ਧੰਨਵਾਦ ਜੀ, ਤੁਸੀਂ ਬੜੀ ਡਿਟੇਲ ਨਾਲ ਜਾਣਕਾਰੀ ਦਿੱਤੀ ਹੈ, ਮਿਹਰਬਾਨੀ ਤੁਹਾਡਾ, ਧੰਨਵਾਦ।
ਹਾਂਜੀ, ਠੀਕ ਹੈ ਭਾਈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।